ਸਤਲੁਜ ਦਰਿਆ ਦੇ ਵਿੱਚ ਹੋ ਰਹੀ ਮਾਈਨਿੰਗ ਦਾ ਕਿਸਾਨ ਯੂਨੀਅਨਾਂ ਤੇ ਪਿੰਡ ਦੇ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਰੇਤ ਭਰੇ ਟਿੱਪਰ ਲੰਘਣ ਕਾਰਨ ਧੁੱਸੀ ਬੰਨ੍ਹ ਨੂੰ ਖਤਰਾ ਬਣਿਆ ਹੋਇਆ ਹੈ। ਕਿਸਾਨ ਆਗੂ ਸਤਲੁਜ ਦਰਿਆ ਦੇ ਵਿੱਚ ਜ਼ਿਲ੍ਹਾ ਨਵਾਂਸ਼ਹਿਰ ਦੇ ਖੇਤਰ ਵਿੱਚ ਮਾਈਨਿੰਗ ਕਰਨ ਦਾ ਕਿਸਾਨ ਯੂਨੀਅਨਾਂ ਤੇ ਪਿੰਡ ਦੇ ਲੋਕਾਂ ਨੇ ਜੰਮ ਕੇ ਵਿਰੋਧ ਕੀਤਾ ਤੇ ਇਸ ਨੂੰ ਪ੍ਰਸ਼ਾਸਨ ਤੋਂ ਬੰਦ ਕਰਵਾਉਣ ਦੀ ਮੰਗ ਕੀਤੀ। ਆਓ ਇੱਕ ਵਾਰੀ ਜਾਣਦੇ ਹਾਂ ਪੂਰਾ ਮਾਮਲਾ।
ਨਾਮ ਮੇਰਾ ਭਜਨ ਸਿੰਘ ਆ, ਪਿੰਡ ਮੰਡ ਚੌਂਤਾ। ਇਹ ਨਜਾਇਜ਼ ਟੱਕ ਚੱਲ ਰਿਹਾ ਵਾ। ਇਹ ਟੱਕ ਚੱਲਣ ਦੇ ਨਾਲ ਸਾਡਾ ਮੰਡ ਚੌਂਤੇ ਨੂੰ ਢਾਹ ਲੱਗੀ ਆ। ਇਹ ਪਿੰਡ ਦੀ ਜਿੰਨੀ ਵੀ ਜ਼ਮੀਨ ਆ, ਸਾਰੀ ਹੜ ਜਾਣੀ ਆ। ਤੇ ਜਿਹੜਾ ਬੰਨ ਦੇ ਉੱਤੇ ਦੀ ਐਡੇ ਐਡੇ ਵੱਡੇ ਟਿੱਪਰ ਭਰ ਭਰ ਕੇ ਲੰਘਦੇ ਆ, ਉਹਦੇ ਨਾਲ ਬੰਨ ਥੱਲੇ ਬਹਿ ਚੱਲਿਆ। ਭਾਦੋਂ ਦੇ ਮਹੀਨੇ ਦੇ ਵਿੱਚ ਪਿਛਲਾ ਰਿਕਾਰਡ ਕੱਢ ਕੇ ਦੇਖ ਲਓ, ਜਦੋਂ ਵੀ ਦਰਿਆ ਭਰਦਾ ਭਾਦੋਂ ਦੇ ਮਹੀਨੇ 'ਚ ਭਰਦਾ ਐਂਡ ਤੇ ਆ ਕੇ। ਤੇ ਹਜੇ ਬਰਸਾਤਾਂ ਸਾਡੇ ਸਿਰ ਤੇ ਖੜੀਆਂ ਨੇ। ਕੱਲ ਨੂੰ ਇੱਥੋਂ ਜਦੋਂ ਦਰਿਆ ਭਰਿਆ, ਪਾਣੀ ਲੁਧਿਆਣੇ ਤੱਕ ਮਾਰ ਕਰਨੀ ਆ। ਤੇ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ ਬਿਲਕੁਲ, ਸੜਕਾਂ ਸਾਡੀਆਂ ਭੰਨ ਹੋ ਰਹੀਆਂ ਨੇ ਤੇ ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ। ਇਸ ਕਰਕੇ ਅਸੀਂ ਜਾਣੀ ਕਿ ਜਿਵੇਂ ਕਹਿੰਦੇ ਆਪ ਜੀ ਅੱਗੇ ਵੀ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਪਿੰਡ ਬਚਾ ਲਓ, ਮੰਡ ਚੌਂਤਾ ਪਿੰਡ ਸਾਡਾ ਰੁੜ ਜਾਣਾ। ਇਹ ਵੱਡੇ ਵੱਡੇ ਮਗਰਮੱਛ ਆ ਲਟੇਰੇ, ਜਿਨ੍ਹਾਂ ਨੇ ਇਹ ਜਾਣੀ ਕਿ ਲਾਇਆ ਹੋਇਆ ਟੱਕ, ਤੇ ਇਹ ਮਿਲ ਮਿਲਾ ਕੇ ਸਿਰੇ ਤੱਕ ਜਾਣੀ ਕਿ ਆਪਣਾ ਮਿਲੀ ਭੁਗਤ ਨਾਲ ਚੱਲ ਰਿਹਾ ਵਾ ਤੇ ਹੈਗਾ ਨਜਾਇਜ਼ ਆ ਬਿਲਕੁਲ ਹੀ। ਤੇ ਇਸ ਕਰਕੇ ਸਾਡੀ ਤਾਂ ਬੇਨਤੀ ਆ ਵੀਰ ਮੇਰਿਆ ਵੀ ਇਹ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਨੂੰ ਵੀ ਆ ਤੇ ਮੀਡੀਆ ਨੂੰ ਵੀ ਆ ਵੀ ਸਾਡੀ ਮਦਦ ਕਰੋ ਤੇ ਇਹ ਕਿਸੇ ਤਰੀਕੇ ਨਾਲ ਟੱਕ ਬੰਦ ਕਰਾਓ। ਬੰਨ ਦਾ ਆ ਕੇ ਹਾਲ ਦੇਖ ਲਓ, ਜਿਹਨੂੰ ਕੋਈ ਸਾਡੀ ਗੱਲ ਉੱਪਰ ਹੀ ਲੱਗਦੀ ਆ, ਆ ਕੇ ਬੰਨ ਤੇ ਗੇੜਾ ਮਾਰ ਲਵੇ ਪ੍ਰਸ਼ਾਸਨ। ਬੰਨ ਤੋਂ ਦੇਖ ਕੇ ਉਹਨਾਂ ਨੂੰ ਆਪੇ ਹੀ ਸਾਰਾ ਪਤਾ ਲੱਗ ਜਾਊਗਾ ਬਈ ਇਹ ਕੀ ਕੁਛ ਆ ਤੇ ਕਿੱਡੇ ਕਿੱਡੇ ਭਾਰੇ ਟਿੱਪਰ ਇਥੋਂ ਦੀ ਭਰ ਭਰ ਕੇ ਲੰਘਦੇ ਆ। ਤੇ ਦਰਿਆ ਸਤਲੁਜ ਦੇ ਅੰਦਰ ਆਹ ਪੋਪਲੇਨ ਮਸ਼ੀਨਾਂ ਦੇਖ ਲਓ ਤੁਸੀਂ, ਇਹ ਲੌਟ ਆ, ਪੋਪਲੇਨ ਮਸ਼ੀਨਾਂ ਵੱਡੀਆਂ ਚੱਲ ਰਹੀਆਂ।
ਇਹ ਦਰਿਆ ਦੇ ਵਿੱਚ ਖੜੇ ਆ ਇਹ
ਇਹ ਸਤਲੁਜ ਦਰਿਆ ਦੇ ਗੱਭੇ ਖੜੇ ਆ ਜੀ।
ਠੀਕ ਹੈ।
ਹਾਂਜੀ, ਮੈਂ ਗਿਆਨ ਸਿੰਘ ਮੰਡ, ਜ਼ਿਲ੍ਹਾ ਮੀਤ ਵਿਖੇ ਲੱਖੋਵਾਲ। ਅਸੀਂ ਇਸ ਵੇਲੇ ਦਰਿਆ ਦੇ ਵਿੱਚ ਖੜੇ ਹਾਂ, ਸਤਲੁਜ ਦੇ ਵਿੱਚ। ਜਿਹੜੀ ਇੱਥੋਂ ਮਾਈਨਿੰਗ ਹੋ ਰਹੀ ਹੈ ਨਵੇਂ ਸ਼ਹਿਰ ਦੀ ਆ ਜੀ ਇਹ, ਤੇ ਟਿੱਪਰ ਨਿਕਲਦੇ ਆ ਲੁਧਿਆਣੇ ਨੂੰ। ਚੌਂਤਾ ਮੰਡ, ਹਾਦੀਵਾਲ ਮੰਡ ਜਾ ਕੇ ਦੇਖੋ, ਆਪਣੇ ਬੰਨ ਦਾ ਕੀ ਲਾ ਹੋਇਆ ਹਾਲ ਦੇਖੋ ਬੰਨ ਦਾ ਕੀ। ਉੱਥੇ ਬੱਚੇ ਵੈਨ ਅੱਜ ਆਈ ਵੈਨ ਸਕੂਲ। ਅਸੀਂ ਮੌਕੇ ਤੇ ਮੌਜੂਦ ਆ ਤੇ ਸਾਡੇ ਤੋਂ ਇਹੀ ਆ ਵੀ ਅਸੀਂ ਇਹ ਟੱਕ ਬੰਦ ਕਰਾ ਕੇ ਦਮ ਲਵਾਂਗੇ ਜੀ।
ਦੇਖੋ ਜੀ, ਜਿਹੜਾ ਸਾਡਾ ਇਹ ਟੱਕ ਦਾ ਮਸਲਾ ਆ, ਪਹਿਲਾਂ ਵੀ ਅਸੀਂ ਕਈ ਵਾਰ ਇਸ ਚੀਜ਼ ਦੇ ਉੱਤੇ ਕੀਤੀਆਂ ਨੇ, ਪਰ ਅੱਜ ਸਾਡੀ ਜਥੇਬੰਦੀ ਨੇ ਜੋ ਆ ਕੇ ਦੇਖਿਆ ਵੀ ਮਾਨ ਸਾਹਿਬ ਜੋ ਤੁਸੀਂ ਕਹਿੰਦੇ ਆ ਵੀ ਇੱਕ ਤਾਂ ਦਰਖਤਾਂ ਦਾ ਤੁਸੀਂ ਦੇ ਰਹੇ ਆ ਵੀ ਜਿਹੜਾ ਮੋਟਰ ਤੇ ਦਰਖਤ ਨਾ ਲਾਊਗਾ ਪੰਜ, ਸ਼ਾਇਦ ਮੈਂ ਸਖਤ ਕਾਨੂੰਨ ਬਣਾ ਕੇ ਉੱਤੇ ਪਰਚਾ ਵੀ ਕਰਾ ਸਕਦਾ। ਅੱਜ ਮੈਂ ਕਹੂੰਗਾ ਕਿ ਸਾਡੇ ਮੀਡੀਆ ਪੱਤਰਕਾਰ ਨੂੰ ਵੀ ਆਹ ਜੰਗਲ ਦਾ ਦੇਖੋ ਕੀ ਹਾਲਾਤ ਆ, ਜਿਹੜਾ ਕਿ ਪੋਪਲਾਈਨ ਅੱਜ ਪੱਟਣ ਲੱਗੀਆਂ ਹੋਈਆਂ।
ਸਾਡਾ ਜਿਹੜਾ ਦਰਖਤਾਂ ਦਾ ਮੰਦਾ ਹਾਲ ਆ, ਜੰਗਲ ਦੇ ਵਿੱਚ ਟੱਕ ਲੱਗਿਆ ਹੋਇਆ। ਦੇਖੋ ਵੀ ਇਹ ਜੰਗਲ ਨੂੰ ਅਸੀਂ ਬਚਾਉਣਾ ਕਿ ਜਾਂ ਦਰਖਤਾਂ ਨੂੰ ਅਸੀਂ ਇਹ ਚੀਜ਼ਾਂ ਮਸ਼ੀਨਾਂ ਲਾ ਕੇ ਨਜਾਇਜ਼ ਮਾਈਨਿੰਗ ਕਰਕੇ ਅਸੀਂ ਇਹਨੂੰ ਪੱਟ ਕੇ ਆਪਣੇ ਨੂੰ ਬਰਬਾਦ ਕਰਨਾ ਆ। ਪਰ ਅਸੀਂ ਹੁਣ ਜਿੱਥੋਂ ਜੰਗਲ ਦੇ ਵਿੱਚੋਂ ਵੀ ਲੰਘ ਕੇ ਆਏ ਆ, ਦਰਖਤ ਪੱਟ ਪੱਟ ਕੇ ਸਾਈਡ ਤੋਂ ਦੀ ਸੱਟ ਸੱਟ ਕੇ 3 ਕਿਲੋਮੀਟਰ ਜੰਗਲ ਦੇ ਵਿੱਚ ਰਸਤਾ ਬਣਾਇਆ ਗਿਆ, ਇਹ ਦਰਖਤ ਪੱਟੇ ਗਏ ਨੇ। ਪਰ ਉਹ ਅਸੀਂ ਕਹਿੰਦੇ ਵੀ ਇਹ ਦਰਖਤਾਂ ਦਾ ਹਰਜਾਨਾ ਜੇ ਕੌਣ ਭਰੂਗਾ ਇਹਨਾਂ ਦਾ? ਪਰ ਅੱਜ ਸਰਕਾਰ ਜੋ ਧੱਕੇਸ਼ਾਹੀ ਕਰ ਰਹੀ ਆ, ਨਜਾਇਜ਼ ਮਾਈਨਿੰਗ ਹੋ ਰਹੀ ਆ। ਅੱਜ ਆ ਮਸ਼ੀਨਾਂ ਦੇਖ ਲਓ ਤੇ ਜਿਹੜੀਆਂ ਜੰਗਲ ਦੇਖ ਲਓ, ਆ ਜੰਗਲ ਦਾ ਕੀ ਹਾਲ ਆ। ਆ ਜੰਗਲ ਪੱਟ ਕੇ ਸਾਰਾ ਜੀ ਆ ਨਜਾਇਜ਼ ਮਾਈਨਿੰਗ ਹੋਣ ਲੱਗੀ ਹੋਈ ਅੱਜ।
ਕਸ਼ਮੀਰ ਸਿੰਘ ਹਰਦੀਵਾਲ ਤੋਂ ਜੀ। ਮੈਂ ਜੀ ਪਿੰਡ ਤੋਂ ਸਰਪੰਚ ਹੈ ਜੀ, ਐਕਸ ਸਰਪੰਚ। ਹਾਂਜੀ, ਤੇ ਇੱਥੇ ਜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ ਕਾਫੀ ਦਿਨਾਂ ਤੋਂ, ਕਦੇ ਇੱਕ ਸਾਈਡ ਹੋਣ ਲੱਗ ਜਾਂਦੀ ਹੈ, ਕਦੇ ਦੂਸਰੀ ਸਾਈਡ ਹੋਣ ਲੱਗ ਜਾਂਦੀ ਹੈ। ਹੁਣ ਕਿੱਥੇ ਹੋ ਰਹੀ ਹੈ? ਇਹ ਹਰਦੀਵਾਲ ਦੇ ਔਰ ਚੌਂਤੇ ਮੰਡ ਦੇ ਵਿੱਚ ਹੋ ਰਹੀ ਹੈ ਜੀ। ਔਰ ਹਰਦੀਵਾਲ ਦਾ ਔਰ ਜਿੱਥੇ ਤੱਕ ਜਾ ਰਹੀ ਹੈ, ਇਹ ਗੱਡੀਆਂ ਔਰ ਟਿੱਪਰ ਲੈ ਕੇ ਜਾ ਰਹੇ ਨੇ, ਉਹ ਬੰਨ ਦਾ ਬਹੁਤ ਬੁਰਾ ਹਾਲ ਹੈ ਜੀ। ਜਾ ਕੇ ਦੇਖ ਸਕਦੇ ਹੋ, ਹੁਣ ਇਸ ਟਾਈਮ ਦੀ ਬਰਸਾਤ ਹੋ ਰਹੀ ਹੈ, ਉੱਥੇ ਇੱਕ ਸਾਈਕਲ ਵੀ ਨਹੀਂ ਲੰਘ ਸਕਦਾ ਜਿੱਥੇ ਇਹ ਇੰਨੇ ਇੰਨੀਆਂ ਗੱਡੀਆਂ ਟਿੱਪਰ ਭਰ ਕੇ ਲੈ ਕੇ ਜਾ ਰਹੇ ਨੇ। ਸਾਡੇ ਬੱਚਿਆਂ ਦੀਆਂ ਵੈਨਾਂ ਦਾ ਜਿਹੜੀਆਂ ਆਉਂਦੀਆਂ, ਉਹਨਾਂ ਦਾ ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਇਹਨੂੰ ਬੰਦ ਕੀਤਾ ਜਾਵੇ। ਇਹ 4-5 ਦਿਨ ਹੋ ਗਏ ਜੀ, ਇੱਥੋਂ ਕੋਈ ਨਹੀਂ ਦੱਸ ਰਿਹਾ ਜੀ ਕਿ ਕਿਹੜੀ ਕੰਪਨੀ ਚਲਾ ਰਹੀ ਹੈ, ਕਿਹੜਾ ਠੇਕੇਦਾਰ ਹੈ ਜੀ। ਇਹ ਜਦੋਂ ਜੀ ਇੱਥੇ ਇਹਨਾਂ ਨੂੰ ਪੁੱਛਦੇ ਆ ਤਾਂ ਇਹ ਕਹਿੰਦੇ ਆ ਜੀ ਵੀ ਅਸੀਂ ਤਾਂ ਨਵੇਂ ਸ਼ਹਿਰ ਦੇ ਏਰੀਏ ਤੋਂ ਚੱਕ ਰਹੇ ਹਾਂ ਜੀ। ਠੀਕ ਹੈ। ਜੋ ਪਰਚੀ ਹੈ ਜੀ ਇਹ ਨਵੇਂ ਸ਼ਹਿਰ ਨਹੀਂ ਜੀ, ਨਹੀਂ ਜੀ।
ਲੀਗਲੀ ਨਹੀਂ ਹੈਗਾ, ਮਤਲਬ ਲੀਗਲੀ ਨਹੀਂ ਚੱਲਦਾ ਹੈਗਾ? ਤੇ ਕਾਨੂੰਨ ਦੇ ਪਰਚੀ ਕੱਟਦੇ ਨੇ ਉਹ ਮਤਲਬ ਸਰਕਾਰ ਨੂੰ ਤਾਂ ਰੈਵਨਿਊ ਮਿਲਦਾ ਹੀ।
ਇਹ ਨਵੇਂ ਸ਼ਹਿਰ ਏਰੀਏ ਦਾ ਦੱਸ ਰਿਹਾ ਜੀ ਵੀ ਅਸੀਂ ਨਵੇਂ ਸ਼ਹਿਰ ਏਰੀਏ ਦੇ ਚੱਕ ਰਹੇ ਹਾਂ, ਚੱਕ ਰਹੇ ਜੀ Ludhiana ਜ਼ਿਲ੍ਹਾ, ਪਿੰਡ ਹਰਦੀਵਾਲ ਔਰ ਚੌਂਤਾ ਮੰਡ। ਅਸੀਂ ਤਾਂ ਪਹਿਲਾਂ ਹੀ ਬੈਕਵਰਡ ਏਰੀਆ ਬਹੁਤ ਹੈ ਜੀ ਸਾਡਾ, ਆ ਕੇ ਦੇਖੋ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਇਹਤੇ ਕਾਰਵਾਈ ਕੀਤੀ ਜਾਵੇ।
ਨਾਲ ਆਏ?
ਨਾਲ ਆਇਆ ਹਾਂ।
ਅੱਛਾ, ਉਹ ਇਕੱਲੇ ਹੀ ਹੋ, ਹੋਰ ਕੌਣ ਆ ਨਾਲ ਤੁਹਾਡੇ?
ਆ ਸਰ ਜੀ ਅਸੀਂ
ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਅੱਛਾ ਜੀ, ਠੀਕ, ਆ ਜਾਓ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ ਆ?
ਮਹਿਕਮੇ ਦਾ ਉੱਥੇ ਬੰਦਾ ਬੈਠਾ ਹੈ, ਉੱਥੇ ਬੰਦੇ ਬੈਠੇ ਹੈ।
ਤੁਹਾਡਾ ਕੀ ਨਾਮ ਆ? ਤੁਸੀਂ ਮਹਿਕਮੇ, ਤੁਸੀਂ ਆਪਣਾ ਨਾਮ ਤਾਂ।
ਮੈਂ ਮਹਿਕਮੇ ਦਾ ਨਹੀਂ ਹੈਗਾ।
ਅੱਛਾ ਜੀ, ਤੁਹਾਡਾ ਨਾਮ ਕੀ ਹੈ?
ਨਹੀਂ ਜੀ, ਉੱਥੇ ਆ ਜਾਓ।
ਕਿਹੜੇ ਪਿੰਡ ਦੇ ਤੁਸੀਂ?
ਮੈਂ ਕਿਸੇ ਪਿੰਡ ਦਾ ਵੀ ਹੋਵਾਂ ਨਾ, ਤੁਸੀਂ ਆ ਜਾਓ।
ਵਾਲਾ ਹੀ ਆ,
ਨਹੀਂ, ਤੁਹਾਡਾ
ਬੁਰਕੀ ਵਾਲਾ ਜੀ ਇਹ।
ਹੈਲੋ ਹੈਲੋ ਹੈਲੋ,
ਹਾਂਜੀ, ਕੀ ਬਾਈ ਕੀ ਇਹ ਦੱਸ ਰਹੇ ਜਿਵੇਂ?
ਇਹ ਬੁਰਕੀ ਪਾਈ ਉਹਨੇ, ਪੈਸੇ ਪੂਸੇ ਦਿੰਦੇ ਹੋਣੇ ਜੀ ਇਹਨਾਂ ਨੂੰ, ਤਾਂ ਹੀ ਨਹੀਂ ਦੱਸਦਾ ਹੁਣ ਵੀ ਮੈਂ
ਹਾਂ,
ਹਾਂਜੀ ਹਾਂ,
ਮੁਲਾਜ਼ਮ ਆ ਜਾਂ ਉਹ ਆ, ਜਿਹੜਾ ਕਹੀ ਜਾਂਦਾ ਜਈ ਨਾਲ ਗੱਲ ਕਰੋ।
ਆਓ ਤੇ ਬੈਠੇ, ਆ ਜਾਓ ਆ ਜਾਓ ਆ ਜਾਓ।
ਨਹੀਂ ਤੁਸੀਂ ਕਿਉਂ ਨਹੀਂ ਗੱਲ ਕਰ ਰਹੇ ਜੀ?
ਇਹਨੂੰ ਪੈਸੇ ਮਿਲਦੇ ਹੋਣੇ ਜੀ ਬਸ ਉਰੋਂ। ਅਸੀਂ ਕਿਉਂ ਗੱਲ ਕਰੀਏ, ਤੂੰ ਕਰ ਗੱਲ। ਧੱਕਾ ਕਰ ਮਾਰਦਾ ਸਿਆਣੇ ਬਿਆਣੇ ਬੰਦੇ ਨੂੰ।
ਯਾਰ ਧੱਕਾ ਨਹੀਂ ਮਾਰਿਆ ਬਾਈ ਨੇ ਮੇਰਾ।
ਲੈ।
ਬਾਈ ਤੂੰ ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਦੱਸ ਦਿਓ ਤੁਸੀਂ।
ਮੇਰੇ ਗੱਲ ਸੁਣੋ, ਇੱਥੇ ਆ ਮੇਰੇ ਕੋਲ ਆ ਜਾਓ, ਇੱਥੇ ਆ ਜਾਓ ਤੁਸੀਂ। ਤੇ ਉਹ ਪੱਤਰਕਾਰ ਸਾਹਿਬ ਇੱਥੇ ਆਏ ਹੋਏ ਹੈ, ਮੇਰੇ ਨਾਲ ਗੱਲ ਇੱਥੇ ਆ ਕੇ ਕਹਿੰਦੇ ਗੱਲ ਕਰੋ ਭਾਈ, ਆਪੇ ਤੁਸੀਂ ਗੱਲ ਕਰ ਲਓ ਆ ਕੇ।
ਮੈਂ ਨਹੀਂ ਕਹਿੰਦਾ ਨੰਬਰ ਨਹੀਂ ਹੈਗਾ, ਉਹ ਨਹੀਂ ਹੈਗਾ।
ਕਿੱਥੇ ਆਏ ਪੱਤਰਕਾਰ?
ਉਹ ਕਹਿੰਦੇ ਬਾਹਰਲੀ ਸਾਈਡ ਪੱਤਰਕਾਰ ਹੈਗੇ, ਜਿੱਥੇ ਪਰਚੀ ਕੱਟਦੇ ਉੱਥੇ। ਉਹ ਕਹਿੰਦੇ ਪੱਤਰਕਾਰ ਇੱਥੇ ਆ ਜਾਓ, ਜਿੱਥੇ ਪਰਚੀ ਕੱਟਦੇ ਆ ਇੱਥੇ ਆ ਜਾਓ ਮੋਹਰੇ।
ਸਾਰੇ ਆ ਗਏ, ਕਿਸਾਨ ਯੂਨੀਅਨ ਵਾਲੇ ਇੱਥੇ ਆਏ ਹੋਏ ਨੇ ਸਾਰੇ।
ਉਹ ਬਹਿਸ ਨਹੀਂ, ਹੁਣ ਘੇਰ ਕੇ ਖੜੇ ਆ, ਕਹਿੰਦੇ ਸਾਡੇ ਨਾਲ ਗੱਲ। ਅਸੀਂ ਕੀ ਗੱਲ ਹੋਈ? ਕਹਿੰਦੇ ਸਰਕਾਰੀ ਬੰਦੇ ਆ।
ਕਹਿੰਦੇ ਗੱਲਬਾਤ ਕਰ, ਘੇਰ ਨਹੀਂ।
ਉਹ ਵੀਰੇ ਮੇਰੇ, ਅਸੀਂ ਸਰਕਾਰੀ ਬੰਦੇ ਨਹੀਂ ਹੈਗੇ, ਸਰਕਾਰੀ ਨੂੰ ਫੜੋ।
ਗੱਲ ਇੱਧਰ ਮੂੰਹ, ਗੱਲ ਮੂੰਹ ਲੱਗਾ ਕੋਣ?
ਮੈਂ ਉਧਰ ਮੂੰਹ ਕਿਉਂ ਕਰਨੀ, ਦੱਸ ਭਲਾ? ਜਦ ਜਿਹੜਾ ਸਰਕਾਰੀ ਬੰਦਾ ਉਹਦੀ ਗੱਲ ਕਰੋ।
ਤੁਸੀਂ ਫੋਨ ਕਿਹਨੂੰ ਲਾਇਆ ਹੁਣ? ਫੋਨ ਕਿਹਨੂੰ ਲਾਇਆ? ਫੋਨ ਕਿਹਨੂੰ ਲਾਇਆ?
ਜੈ ਸਾਹਿਬ ਨੂੰ ਲਾਇਆ।
ਕੀ ਨਾਮ ਆ?
ਆਹ ਦੇਖੀ ਜੀ।
ਕੀ ਨਾਮ ਆ ਜਈ ਜਈ ਸਾਹਿਬ ਦਾ ਨਾਮ ਕੀ ਆ?
ਨਹੀਂ ਹੈਗਾ, ਫਿਰ ਤੁਹਾਡਾ ਰੋਲ ਇਹ ਨਹੀਂ ਇੱਥੇ।
ਵੀਰੇ, ਤੂੰ ਇੱਕ ਮਿੰਟ ਪਹਿਲਾਂ ਕਹਿੰਦਾ ਜੇਈ ਦਾ ਮੇਰੇ ਕੋਲ ਨੰਬਰ ਹੈ ਨਹੀਂ, ਹੁਣ ਤੂੰ ਫੋਨ ਤੇ ਜੇਈ ਸਾਹਿਬ ਨਾਲ ਗੱਲ ਕਰ ਰਿਹਾ।
ਹੈਲੋ। ਹੈਲੋ, ਹੈਲੋ, ਹਾਂ, ਆਹ ਗੱਲ ਕਰੋ ਭਾਈ, ਆਹ ਗੱਲ ਕਰ ਲਓ, ਕਰੋ ਗੱਲ ਕਰੋ।
ਹੈਂਡ ਫ੍ਰੀ ਕਰ ਦੋ, ਇੱਥੇ ਆ ਜਾਵੇ ਇੱਥੇ।
ਇੱਧਰ ਤੋਂ ਮਾਨ ਸਾਹਿਬ ਕਰੋ।
ਹੈਲੋ।
ਕਰੋ ਗੱਲ।
ਹੈਲੋ, ਆਹ ਗੱਲ ਕਰ।
ਕਰਾ ਗੱਲ।
ਤੁਸੀਂ ਕਿਹੜੇ ਜਈ ਨੂੰ ਫੋਨ ਲਾਇਆ ਸੀ?
ਹੈਲੋ।
ਆ ਗਏ, ਇੱਥੇ ਹੀ ਹੈ।
ਨਾਮ ਤਾਂ ਦੱਸੋ ਉਹਨਾਂ ਦਾ।
ਕੱਟਿਆ ਗਿਆ ਜੀ। ਹੈਲੋ।
ਨਹੀਂ, ਤੁਸੀਂ ਨਾਮ ਤਾਂ ਦੱਸੋ ਉਹਨਾਂ ਦਾ ਕੀ ਆ?
ਮਨਪ੍ਰੀਤ ਹੈ, ਮਨਪ੍ਰੀਤ।
ਬਸ।
ਗੁਰਮੇਲ ਆ ਜੀ ਮੇਰਾ ਨਾਮ। ਗੁਰਮੇਲ।
ਕਿਹੜੇ ਪਿੰਡ ਤੋਂ?
ਮੰਡ ਚੌਂਕ ਤੋਂ।
ਯੂਨੀਅਨ?
ਹਾਂਜੀ, ਮੰਡ
ਕੀ ਮਾਮਲਾ ਜੀ? ਤਾਂ ਹੀ ਪਤਾ ਲੱਗਾ।
ਭਾਜੀ, ਮਕਾਨਾਂ ਦਾ ਮੇਰੇ ਬਹੁਤ ਖਤਰਾ ਜੀ ਆ ਟਿੱਪਰਾਂ ਕਰਕੇ। ਟਿੱਪਰ ਨਾਲ ਦੇ ਟਿੱਪਰ ਲੰਘਦੇ, ਮਕਾਨ ਮੇਰੇ ਡਿੱਗਣ ਵਾਲੇ ਆ।
ਅੱਛਾ ਜੀ।
ਤਾਂ ਮੌਕਾ ਦੇ ਸਕਦੇ ਹਾਂ ਜਾ ਕੇ ਹੁਣ।
ਅੱਛਾ ਜੀ, ਤੁਹਾਡੇ ਕੋਲ ਹੋ ਰਹੀ ਹੈ ਮਾਈਨਿੰਗ?
ਹਾਂਜੀ।
ਕਾਹਦੇ ਨਾਲ ਹੋ ਰਹੀ ਹੈ ਮਾਈਨਿੰਗ?
ਕੋਲ ਆ ਜੀ, ਆ ਟੱਕ ਚੱਲਣ ਕਰਕੇ ਹੋ ਰਿਹਾ ਜੀ।
ਕਾਹਦੇ ਨਾਲ ਭਰਿਆ ਜਾ ਰਿਹਾ ਇਹ?
ਇਹ ਟਿੱਪਰ ਹੀ ਭਰਦੇ।
ਕਾਹਦੇ ਨਾਲ ਭਰ ਰਿਹਾ?
ਮਸ਼ੀਨਾਂ ਲੱਗੀਆਂ ਜੀ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਇਹ ਕਰੇ ਮਕਾਨ ਤੇ ਮਖੀ ਬਣਿਆ ਜੀ ਤੇ ਗਰੀਬ ਬੰਦਾ ਕਿੱਥੋਂ ਬਣਾਵਾਂਗਾ?
ਸੰਜੇ ਜੀ, ਇਹ ਮਰੇਲਕੋਟਲੇ ਲਾਉਣੀ ਹੈ ਬਾਈ। ਰਾਈਏ ਦੀ ਹੈ ਜੀ।
ਰਾਈਆਂ ਤੋਂ ਕੌਣ ਨੇ?
ਸਾਈਜ਼ ਦੀ ਸੀਮੈਂਟ ਦੀ ਦੁਕਾਨ ਹੈ ਜੀ ਸਾਡੀ। ਇਹ ਜੇ ਰੇਤਾ ਆਊਗਾ ਬਾਈ, ਉਹ ਹੁਣ ਵਿੱਚ ਵਿੱਚ ਤਾਂ 800 ਫੁੱਟ ਹੀ ਆਉਂਦੀ ਹੈ ਜੀ।
ਅੱਛਾ ਜੀ। ਪਰਚੀ ਕਿੰਨੇ ਦੀ ਹੈ? ਪਰਚੀ ਦਿਖਾਈ।
ਪਰਚੀ ਦਿਖਾਈ ਤਾਂ ਸੀ ਜੀ।
ਦੁਬਾਰਾ ਦਿਖਾ ਦਿਓ। 800। ਇਹਦੇ ਤੇ ਤਾਂ 550 ਫੁੱਟ ਆ ਪਰਚੀ ਤੇ।
ਹੁਣ ਪਤਾ ਨਹੀਂ ਵੀਰੇ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਪਹਿਲਾਂ ਹੀ ਗੇੜਾ ਵੀਰੇ।
ਅੱਛਾ ਜੀ।
ਹਾਂਜੀ, ਅੱਜ ਹੀ ਆਇਆ ਸੀ।
ਅੱਛਾ ਜੀ, ਤੇ ਕਾਹਦੇ ਨਾਲ ਭਰਿਆ ਗਿਆ ਉੱਥੇ?
ਉੱਥੇ ਵੀਰੇ ਮਸ਼ੀਨਾਂ ਨੇ ਯਾਰ।
ਅੱਛਾ ਜੀ।
ਹਾਂਜੀ।
ਕਿਹੜੀਆਂ?
ਇਹ ਛੋਟੀਆਂ ਵੀ ਨੇ, ਵੱਡੀਆਂ ਵੀ ਨੇ।
ਲੇਬਰ ਨਹੀਂ ਭਰ ਰਹੀ?
ਲੇਬਰ ਵੀ ਭਰਦੀ ਹੈ।
ਅੱਛਾ ਜੀ, ਮਸ਼ੀਨਾਂ ਹੀ ਚੱਲ ਰਹੀ ਜ਼ਿਆਦਾ ਹੈ?
ਨਹੀਂ, ਲੇਬਰ ਟਰਾਲੀਆਂ ਭਰਦੀਆਂ ਨੇ, ਵਿੱਚ ਵਿੱਚ ਐਂ ਤਾਂ ਭਰਦੀਆਂ ਨੇ, ਟਿੱਪਰ ਵੀ ਭਰ ਦਿੰਦੇ।
ਟਿੱਪਰ ਤਾਂ ਬੰਦ ਨੇ, ਤੁਹਾਨੂੰ ਪਤਾ ਇਸ ਬਾਰੇ ਵੀ ਭਰ
ਵੀਰੇ ਆਪਾਂ ਨੂੰ ਪਤਾ ਨਹੀਂ, ਹੁਣ ਜਿਵੇਂ ਸਾਨੂੰ ਕਿਹਾ ਜਾਂਦਾ ਅਸੀਂ ਤਾਂ ਉਵੇਂ ਹੀ ਕਰਨਾ। ਅਸੀਂ ਡਰਾਈਵਰ ਬੰਦੇ ਆ, ਅਸੀਂ ਕੀ ਕਰ ਸਕਦੇ ਆ, ਠੀਕ ਨਹੀਂ ਜੀ?
ਠੀਕ ਹੈ ਜੀ।
ਰਾਈਆਂ
ਹੈ ਹੈ
ਮਰੇਲਕੋਟਲੇ ਦੇ ਕੋਲੇ ਜਾਣਾ ਜੀ।
ਮਰੇਲਕੋਟਲੇ ਦੇ ਕੋਲ। ਇਹ ਕਿਸੇ ਦੇ ਘਰੇ ਜਾਂ ਕਿੱਥੇ ਜਾਣਾ ਸੀ ਕਿਹੜੇ?
ਇਹ ਘਰੇ ਲਾਉਣਾ।
ਇਹ ਟਿੱਪਰ ਤੁਹਾਡਾ ਆਪਣਾ?
ਨਹੀਂ ਜੀ, ਮੈਂ ਤਾਂ ਡਰਾਈਵਰ ਬੰਦਾ।
ਕਿਹਨਾਂ ਦਾ ਟਿੱਪਰ ਇਹ?
ਇੱਧਰ ਆ ਰਾਈਏ ਦਾ ਜੀ।
ਹੈਂ?
ਰਾਈਏ ਦਾ।
ਰਾਈਆਂ ਦਾ ਕਿਹਨਾਂ ਦਾ?
ਪਤਾ ਨਹੀਂ ਜੀ, ਮਾਲਕਾਂ ਨੇ ਪੈਸੇ ਦਿੱਤੇ।
ਰਾਈਆਂ ਤੋਂ ਕਿਹਨਾਂ ਦਾ?
ਕੋਈ ਨਹੀਂ।
ਰਾਈਆਂ ਤੋਂ ਕਿਹਨਾਂ ਦਾ?
ਓਏ ਜਿਹੜੇ ਸੀਮੈਂਟ ਵਾਲੇ ਨਹੀਂ?
ਕਿਹੜੇ?
ਬੰਦ ਕਰ ਦੇ। ਉਹ ਕੋਈ ਨਹੀਂ, ਸੀਮੈਂਟ ਵਾਲੇ ਤੁਹਾਡੇ ਰੋਡ ਤੇ ਦੁਕਾਨ ਹੈ ਜੀ ਉਹਨਾਂ ਦੀ।
ਕੀ ਨਾਮ ਆ?
ਸਹਿਜਦੀਪ।
ਵੀਰੇ ਟਿੱਪਰ ਬੰਦ ਕਰ। ਤੁਸੀਂ ਪਹਿਲੇ ਦਿਨ ਆਇਆ?
ਅੱਜ ਹੀ ਆਇਆ ਭਰਾਵਾ। ਹਾਂਜੀ।
ਉਹ ਤਾਂ ਮੀਂਹ ਪੈ ਰਿਹਾ।
ਉਹਦਾ ਮੀਂਹ 'ਚ ਫਸਿਆ ਹੋਇਆ, ਹੁਣ ਨਿਕਲਿਆ ਭਰਾਵਾ, ਕੀ ਕਰੀਏ ਅਸੀਂ? ਸਵੇਰ ਦਾ ਵੜਿਆ ਹੋਇਆ ਬਾਈ।
ਨਹੀਂ, ਇਹ ਸਾਢੇ।
मेरा रमेश नाम है।
ये मशीन तुम चलाते हो?
हाँ जी।
किसकी मशीन है ये, तुम्हारी?
नूना वाले।
हैं?
हमारी कहाँ से आएगा सर, हम तो नौकरी करने वाले हैं।
ये किसकी मशीन है?
ये तो मालिक का है।
क्या नाम है मालिक का?
मालिक का नुन्ना।
कहाँ के रहने वाले हैं?
इधर का, कुमकला का।
अच्छा, ये तुम यहाँ पे मशीन चला रहे हो, रेता भरा पहले टिप्पर?
नहीं सर।
तो क्यों खड़े हो दरिया में, क्यों खड़े हो फिर?
नहीं, अभी गाड़ी खराब है।
अच्छा।
हाँ जी।
और मशीन चल रही है जहाँ, वो भी तुम चलाते हो?
नहीं, दूसरा ऑपरेटर था।
अच्छा।
हाँ जी।
दूसरा पार्टी और भी काम कर रहा है कहीं?
हाँ, दूसरा मशीन गया।
अच्छा, तुम्हारे पास एक ही मशीन है या तुम्हारे यहाँ के?
हाँ, ये एक ही है।
अच्छा।
ਮੇਰਾ ਨਾਮ ਜਸਪਾਲ ਸਿੰਘ ਆ ਵੀਰੇ।
ਅੱਛਾ, ਇਹ ਬੱਚਿਆਂ ਦੀ ਕੀ ਵੈਨ ਚਲਾ ਰਹੇ ਹੋ?
ਹਾਂਜੀ, ਆਪਣੀ ਬੱਸ ਵੈਨ ਆ।
ਅੱਛਾ ਜੀ।
ਤੇ ਵੀਰੇ, ਰਸਤਾ ਤਾਂ ਖਰਾਬ ਹੀ ਆ, ਬੰਨ੍ਹ ਵਾਲਾ ਬਹੁਤ ਬੁਰਾ ਹਾਲ ਆ, ਹੁਣ ਬਹੁਤ ਔਖੀ ਗੱਡੀ ਲੈ ਕੇ ਆਇਆ ਮੈਂ।
ਉਹਦਾ ਕਾਰਨ?
ਕਾਰਨ ਵੀਰੇ ਹੁਣ ਆਹੀ ਆ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਟਰੱਕ ਬਾਰੇ।
ਮਾਛੀਵਾੜਾ ਸਾਹਿਬ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।